ਪ੍ਰਸ਼ਨ ਨੰਬਰ ਇੱਕ, ਕਿਹੜਾ ਜਾਨਵਰ ਆਪਣੀ ਉਮਰ ਭਰ ਵੱਧਦਾ ਹੀ ਰਹਿੰਦਾ ਹੈ? ਨੰਬਰ ਇੱਕ ਹਾਥੀ, ਨੰਬਰ ਦੋ ਮਗਰਮੱਛ, ਨੰਬਰ ਤਿੰਨ ਬਿੱਲੀ, ਨੰਬਰ ਚਾਰ ਘੋੜਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਮਗਰਮੱਛ। ਪ੍ਰਸ਼ਨ ਨੰਬਰ ਦੋ, ਕਿਸ ਜਾਨਵਰ ਦੇ ਦਿਲ ਦੀ ਧੜਕਣ ਸਭ ਤੋਂ ਹੌਲੀ ਹੁੰਦੀ ਹੈ? ਨੰਬਰ ਇੱਕ ਕਛੂਆ, ਨੰਬਰ ਦੋ ਚੀਤਾ, ਨੰਬਰ ਤਿੰਨ ਕੁੱਤਾ, ਨੰਬਰ ਚਾਰ ਗਾਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਕਛੂਆ। ਪ੍ਰਸ਼ਨ ਨੰਬਰ ਤਿੰਨ, ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਜਵਾਲਾਮੁਖੀ ਹਨ? ਨੰਬਰ ਇੱਕ ਭਾਰਤ, ਨੰਬਰ ਦੋ ਇੰਡੋਨੇਸ਼ੀਆ, ਨੰਬਰ ਤਿੰਨ ਅਮਰੀਕਾ, ਨੰਬਰ ਚਾਰ ਰੂਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਇੰਡੋਨੇਸ਼ੀਆ। ਪ੍ਰਸ਼ਨ ਨੰਬਰ ਚਾਰ, ਮਨੁੱਖ ਦੇ ਦਿਲ ਦੀ ਧੜਕਣ ਪ੍ਰਤੀ ਮਿੰਟ ਔਸਤ ਕਿੰਨੀ ਹੁੰਦੀ ਹੈ? ਨੰਬਰ ਇੱਕ ਤੀਹ, ਨੰਬਰ ਦੋ ਬਹੱਤਰ, ਨੰਬਰ ਤਿੰਨ ਨੱਬੇ, ਨੰਬਰ ਚਾਰ ਇੱਕ ਸੌ ਦਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਬਹੱਤਰ। ਪ੍ਰਸ਼ਨ ਨੰਬਰ ਪੰਜ, ਕਿਸ ਜਾਨਵਰ ਜ਼ਹਿਰ ਇਨਸਾਨ ਦੇ ਦਿਲ ਨੂੰ ਇੱਕ ਮਿੰਟ ਵਿੱਚ ਬੰਦ ਕਰ ਸਕਦਾ ਹੈ? ਨੰਬਰ ਇੱਕ ਕਿੰਗ ਕੋਬਰਾ, ਨੰਬਰ ਦੋ ਬਿੱਛੂ, ਨੰਬਰ ਤਿੰਨ ਮਗਰਮੱਛ, ਨੰਬਰ ਚਾਰ ਲੂੰਬੜੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਕਿੰਗ ਕੋਬਰਾ। ਪ੍ਰਸ਼ਨ ਨੰਬਰ ਛੇ, ਕਿਹੜਾ ਪੌਦਾ ਚੰਦ ਤੇ ਵੀ ਮਿਲਿਆ ਹੈ, ਪੌਦੇ ਰੂਪ ਵਿੱਚ ਉਗਾਇਆ ਗਿਆ? ਨੰਬਰ ਇੱਕ ਕਣਕ, ਨੰਬਰ ਦੋ ਆਲੂ, ਨੰਬਰ ਤਿੰਨ ਰਾਈ, ਨੰਬਰ ਚਾਰ ਕਪਾਹ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਚਾਰ ਕਪਾਹ। ਪ੍ਰਸ਼ਨ ਨੰਬਰ ਸੱਤ, ਮਹਾਤਮਾ ਗਾਂਧੀ ਜੀ ਦਾ ਅਸਲੀ ਨਾਮ ਕੀ ਸੀ? ਨੰਬਰ ਇੱਕ ਮੋਹਨਦਾਸ ਕਰਮਚੰਦ ਗਾਂਧੀ, ਨੰਬਰ ਦੋ ਲਾਲਾ ਲਾਜਪਤ ਰਾਏ, ਨੰਬਰ ਤਿੰਨ ਸੁਰੇਸ਼ ਚੰਦਰ ਗਾਂਧੀ, ਨੰਬਰ ਚਾਰ ਨਰਸੀ ਮਹਿਤਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਮੋਹਨਦਾਸ ਕਰਮਚੰਦ ਗਾਂਧੀ। ਪ੍ਰਸ਼ਨ ਨੰਬਰ ਅੱਠ, ਮਹਾਤਮਾ ਗਾਂਧੀ ਦਾ ਜਨਮ ਕਦੋਂ ਹੋਇਆ ਸੀ? ਨੰਬਰ ਇੱਕ ਪੰਦਰਾਂ ਅਗਸਤ ਅਠਾਰਾਂ ਸੌ ਪਝੱਤਰ, ਨੰਬਰ ਦੋ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ, ਨੰਬਰ ਤਿੰਨ ਪੰਜ ਸਤੰਬਰ ਅਠਾਰਾਂ ਸੌ ਉਨਾਸੀ, ਨੰਬਰ ਚਾਰ ਦਸ ਜਨਵਰੀ ਅਠਾਰਾਂ ਸੌ ਅੱਸੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ। ਪ੍ਰਸ਼ਨ ਨੰਬਰ ਨੌ, ਭਗਤ ਸਿੰਘ ਜੀ ਨੂੰ ਕਦੋਂ ਫਾਂਸੀ ਦਿੱਤੀ ਗਈ? ਨੰਬਰ ਇੱਕ ਪੰਦਰਾਂ ਅਗਸਤ ਉੱਨੀ ਸੌ ਬਤਾਲੀ, ਨੰਬਰ ਦੋ ਤੇਈ ਮਾਰਚ ਉੱਨੀ ਸੌ ਇਕੱਤੀ, ਨੰਬਰ ਤਿੰਨ ਦਸ ਜੂਨ ਉੱਨੀ ਸੌ ਤੀਹ, ਨੰਬਰ ਚਾਰ ਪੰਜ ਜੁਲਾਈ ਉੱਨੀ ਸੌ ਬੱਤੀ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ, ਤੇਈ ਮਾਰਚ ਉੱਨੀ ਸੌ ਇਕੱਤੀ। ਪ੍ਰਸ਼ਨ ਨੰਬਰ ਦਸ, ਭਗਤ ਸਿੰਘ ਦੇ ਨਾਲ ਹੋਰ ਕਿਹੜੇ ਦੋ ਸਾਥੀਆਂ ਨੂੰ ਫਾਂਸੀ ਹੋਈ ਸੀ? ਨੰਬਰ ਇੱਕ ਸੁਖਦੇਵ ਤੇ ਰਾਜਗੁਰੂ, ਨੰਬਰ ਦੋ ਚੰਦਰ ਸ਼ੇਖਰ ਤੇ ਆਜ਼ਾਦ, ਨੰਬਰ ਤਿੰਨ ਨੇਤਾਜੀ ਤੇ ਬੋਸ, ਨੰਬਰ ਚਾਰ ਕ੍ਰਾਂਤੀ ਤੇ ਰਾਮਪਾਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਸੁਖਦੇਵ ਤੇ ਰਾਜਗੁਰੂ। ਪ੍ਰਸ਼ਨ ਨੰਬਰ ਗਿਆਰਾਂ, ਸੁਭਾਸ਼ ਚੰਦਰ ਬੋਸ ਦਾ ਨਾਅਰਾ ਕਿਹੜਾ ਮਸ਼ਹੂਰ ਹੈ? ਨੰਬਰ ਇੱਕ ਇਨਕਲਾਬ ਜਿੰਦਾਬਾਦ, ਨੰਬਰ ਦੋ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਿਊਂਗਾ, ਨੰਬਰ ਤਿੰਨ ਸੱਤਿਆਮੇਵ ਜਯਤੇ, ਨੰਬਰ ਚਾਰ ਜੈ ਜਵਾਨ ਜੈ ਕਿਸਾਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਿਊਂਗਾ। ਪ੍ਰਸ਼ਨ ਨੰਬਰ ਬਾਰਾਂ, ਭਾਰਤ ਦਾ ਰਾਸ਼ਟਰੀ ਗੀਤ ਕਿਹੜਾ ਹੈ? ਨੰਬਰ ਇੱਕ ਸਾਰੇ ਜਹਾਂ ਸੇ ਅੱਛਾ, ਨੰਬਰ ਦੋ ਜਨ ਗਣ ਮਨ, ਨੰਬਰ ਤਿੰਨ ਵੰਦੇ ਮਾਤਰਮ, ਨੰਬਰ ਚਾਰ ਇਨਕਲਾਬ ਜਿੰਦਾਬਾਦ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਜਨ ਗਣ ਮਨ। ਪ੍ਰਸ਼ਨ ਨੰਬਰ ਤੇਰਾਂ, ਕਿਸ ਜਾਨਵਰ ਨੂੰ ਰੇਗਿਸਤਾਨ ਦਾ ਜਹਾਜ਼ ਕਿਹਾ ਜਾਂਦਾ ਹੈ? ਨੰਬਰ ਇੱਕ ਘੋੜਾ, ਨੰਬਰ ਦੋ ਊਠ, ਨੰਬਰ ਤਿੰਨ ਗਾਂ, ਨੰਬਰ ਚਾਰ ਹਾਥੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਦੋ ਊਠ। ਪ੍ਰਸ਼ਨ ਨੰਬਰ ਚੌਦਾਂ, ਥਾਰ ਰੇਗਿਸਤਾਨ ਮੁੱਖ ਤੌਰ 'ਤੇ ਕਿਹੜੇ ਦੋ ਦੇਸ਼ਾਂ ਵਿੱਚ ਹੈ? ਨੰਬਰ ਇੱਕ ਭਾਰਤ ਅਤੇ ਪਾਕਿਸਤਾਨ, ਨੰਬਰ ਦੋ ਭਾਰਤ ਅਤੇ ਨੇਪਾਲ, ਨੰਬਰ ਤਿੰਨ ਭਾਰਤ ਅਤੇ ਚੀਨ, ਨੰਬਰ ਚਾਰ ਭਾਰਤ ਅਤੇ ਬੰਗਲਾਦੇਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਭਾਰਤ ਅਤੇ ਪਾਕਿਸਤਾਨ। ਪ੍ਰਸ਼ਨ ਨੰਬਰ ਪੰਦਰਾਂ, ਰੇਗਿਸਤਾਨ ਵਿੱਚ ਦਿਨ ਤੇ ਰਾਤ ਦੇ ਤਾਪਮਾਨ ਵਿੱਚ ਕਿੰਨਾ ਅੰਤਰ ਹੁੰਦਾ ਹੈ? ਨੰਬਰ ਇੱਕ ਦਸ ਡਿਗਰੀ, ਨੰਬਰ ਦੋ ਵੀਹ ਡਿਗਰੀ, ਨੰਬਰ ਤਿੰਨ ਚਾਲੀ ਡਿਗਰੀ ਤੱਕ, ਨੰਬਰ ਚਾਰ ਪੰਜ ਡਿਗਰੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਤਿੰਨ ਚਾਲੀ ਡਿਗਰੀ ਤੱਕ। ਪ੍ਰਸ਼ਨ ਨੰਬਰ ਸੋਲਾਂ, ਊਠ ਨੂੰ ਰੇਗਿਸਤਾਨ ਦਾ ਜਹਾਜ਼ ਕਿਉਂ ਕਿਹਾ ਜਾਂਦਾ ਹੈ? ਨੰਬਰ ਇੱਕ ਕਿਉਂਕਿ ਉਹ ਪਾਣੀ ਬਿਨਾਂ ਚੱਲ ਸਕਦਾ ਹੈ, ਨੰਬਰ ਦੋ ਕਿਉਂਕਿ ਉਹ ਉੱਡ ਸਕਦਾ ਹੈ, ਨੰਬਰ ਤਿੰਨ ਕਿਉਂਕਿ ਉਹ ਤੇਜ਼ ਦੌੜਦਾ ਹੈ, ਨੰਬਰ ਚਾਰ ਕਿਉਂਕਿ ਉਹ ਪਾਣੀ ਪੀਂਦਾ ਨਹੀਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ ਇੱਕ ਕਿਉਂਕਿ ਉਹ ਪਾਣੀ ਬਿਨਾਂ ਚੱਲ ਸਕਦਾ ਹੈ।